DDS News channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਖਬਰ ਨਿਕਲ ਕੇ ਆ ਰਹੀ ਹੈ ਧੂਰੀ ਹਲਕੇ ਵਿੱਚੋਂ, ਜਿੱਥੇ ਕਿ ਧੂਰੀ ਵਿਕਾਸ ਮੰਚ ਨੇ ਮੈਗਾ ਮੈਡੀਕਲ ਜਾਂਚ ਕੈਂਪ ਲਗਾਇਆ। ਭਾਰੀ ਬਾਰਿਸ਼ ਦੇ ਬਾਵਜੂਦ ਸੈਂਕੜੇ ਮਰੀਜ਼ਾਂ ਨੇ ਕਰਵਾਈ ਜਾਂਚ। ਇਸ ਮੌਕੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਸੀਐਮ ਭਗਵੰਤ ਮਾਨ ਦੇ ਓਐਸਡੀ ਸਰਦਾਰ ਸੁਖਬੀਰ ਸਿੰਘ ਸੁੱਖੀ ਆਪਣੀ ਹਲਕਾ ਟੀਮ ਧੂਰੀ ਦੇ ਸਾਥੀਆਂ ਦੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਆਓ ਦੇਖਦੇ ਹਾਂ ਪੂਰੀ ਖਬਰ। ਡੀਡੀਐਸ ਬਿਊਰੋ ਸੁਖਵਿੰਦਰ ਪਲਾਹ ਦੇ ਨਾਲ ਨਰੇਸ਼ ਅਤਰੀ ਦੀ ਖਾਸ ਰਿਪੋਰਟ, ਧੂਰੀ।
ਮਹਿਮਾਨ ਵਜੋਂ ਸਾਡੇ ਵਿੱਚ ਪਹੁੰਚੇ। ਮੈਨੂੰ ਇੱਕ ਗੱਲ ਦੀ ਬੜੀ ਖੁਸ਼ੀ ਹੋ ਰਹੀ ਹੈ ਕਿ ਮਾਣ ਮੈਂ ਕਹੂੰ ਆਪਣੇ ਆਪ ਨੂੰ ਕਿ ਸਾਡੇ ਹਲਕਾ ਧੂਰੀ ਦੇ ਨੁਮਾਇੰਦੇ, ਸਾਡੇ ਬਹੁਤ ਹੀ ਕਾਬਿਲ ਐਮਐਲਏ ਪਹਿਲੀ ਵਾਰ ਧੂਰੀ ਹਲਕੇ ਦੀ ਨੁਮਾਇੰਦਗੀ ਕਰਦੇ ਹੋਏ ਧੂਰੀ ਵਿਕਾਸ ਮੰਚ ਧੂਰੀ ਦੀ ਤਰਫੋਂ ਅੱਜ ਮੈਗਾ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਦਾ ਪ੍ਰਬੰਧ ਚੈਰੀਟੇਬਲ ਹਸਪੀਟਲ ਵਿਖੇ ਕੀਤਾ ਗਿਆ। ਅਸੀਂ ਜਨਤਾ ਔਰ ਸਰਕਾਰ ਦੇ ਵਿੱਚ, ਰਾਜਵੰਤ ਜੀ, ਇੱਕ ਕੜੀ ਦਾ ਕੰਮ ਕਰਨਾ ਹੈ, ਅਸੀਂ ਕੜੀ ਦਾ ਕੰਮ ਕਰਨਾ ਹੈ। ਤਾਂ ਇਸ ਲਈ ਕਿਉਂਕਿ ਮੈਂ ਪਹਿਲਾਂ ਵੀ ਕਿਹਾ ਹੈ ਤੇ ਢਿੱਲੋਂ ਸਾਹਿਬ ਨੇ ਵੀ ਦੱਸਿਆ ਹੈ, ਰਾਜਵੰਤ ਜੀ ਕੁੜੀ ਨੇ ਵੀ ਦੱਸਿਆ ਹੈ ਕਿ ਜਿਹੜੇ ਸਾਡੇ ਇਸ ਹਲਕੇ ਦੀ ਬਾਗਡੋਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ।
ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਤੇ ਮੇਰਾ ਬੋਲਣ ਦਾ ਤਜਰਬਾ ਜ਼ਿਆਦਾ ਹੈ ਨਹੀਂ, ਨਵੀਂ ਨੂੰ ਸਾਨੂੰ ਸਰਪੰਚ ਸਾਹਿਬ ਸਭ ਨੂੰ ਪਤਾ। ਸਭ ਤੋਂ ਪਹਿਲਾਂ ਇਸ ਕਾਰਜ ਲਈ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਪ੍ਰਧਾਨ ਸਾਹਿਬ ਨੂੰ ਤੇ ਹੰਸਰਾਜ ਜੀ ਨੂੰ ਤੇ ਸਾਡੀ ਸਮੁੱਚੀ ਟੀਮ ਵੱਲੋਂ ਸਾਰੇ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ। ਬਸ ਇੰਨਾ ਸ਼ਬਦ ਕਹਿੰਦਾ ਹੋਇਆ, ਧੰਨਵਾਦ।
ਤੁਸੀਂ ਹੈ ਧੂਰੀ ਵਿਕਾਸ ਮੰਚ ਦੇ ਸਾਰੇ ਪ੍ਰਧਾਨ ਜੀ, ਅਹੁਦੇਦਾਰ ਸਾਹਿਬਾਨ, ਹੰਸਰਾਜ ਜੀ, ਪਿੰਟੂ ਜੀ, ਕਾਲਾ ਜੀ, ਮੇਰੇ ਸਾਥੀ ਪ੍ਰਧਾਨ ਜੀ ਸਾਰੇ ਹੀ, ਸਾਡੇ ਚੇਅਰਮੈਨ ਢਿੱਲੋਂ ਸਾਹਿਬ, ਡਾਕਟਰ ਅਰੁਣ ਜੀ, ਮਿੱਤਲ ਸਾਹਿਬ, ਨਰੇਸ਼ ਜੀ, ਲੇਖਰਾਜ ਜੀ ਤੇ ਕਾਫੀ ਵੱਖ-ਵੱਖ ਪਿੰਡਾਂ ਚੋਂ ਪੰਚ ਸਰਪੰਚ, ਸਾਡੀ ਆਮ ਆਦਮੀ ਪਾਰਟੀ ਦੇ ਸਾਰੇ, ਗੁਰਪ੍ਰੀਤ ਜੀ ਸਾਥੀ ਬੈਠੇ ਨੇ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਨੇ
ਵਕਫ ਬੋਰਡ ਮੈਂਬਰ ਡਾਕਟਰ ਰਾਣਾ ਜੀ, ਡਾਇਰੈਕਟਰ ਸਮੋਸ ਕੇਅਰ ਇੰਡਸਟਰੀ ਅਨਿਲ ਮਿੱਤਲ ਜੀ, ਪਲਾਨਿੰਗ ਬੋਰਡ ਮੈਂਬਰ ਨਰੇਸ਼ ਸ਼ਿੰਦਾ ਜੀ, ਬਾਕੀ ਮੌਜੂਦ ਲੀਡਰਸ਼ਿਪ, ਧੂਰੀ ਵਿਕਾਸ ਮੰਚ ਦੀ ਸਾਰੀ ਲੀਡਰਸ਼ਿਪ, ਪੱਤਰਕਾਰ ਭਾਈਚਾਰਾ, ਸਾਰੇ ਸੱਜਣਾਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਰਮਾਤਮਾ ਨੇ ਇੱਕ ਆਪਣੀ ਧਰਤੀ ਨੂੰ ਇਹ ਸੋਚ ਬਖਸ਼ੀ ਹੋਈ ਹੈ, ਜਿਸ ਕਾਰਜ ਲਈ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ। ਇਹ ਆਮ ਤੌਰ ਤੇ ਹੋਰ ਧਰਤੀਆਂ ਤੇ ਨਹੀਂ ਹੁੰਦਾ ਹੈ। ਦਿੱਲੀ ਟੱਪ ਜਾਓ, ਅਗਲੇ ਪਾਸੇ ਨੂੰ ਜਾਓਗੇ, ਕਿਤੇ ਨਹੀਂ ਮਿਲਣਾ। ਇਹ ਪੰਜਾਬ, ਹਰਿਆਣਾ, ਸਾਨੂੰ ਪਰਮਾਤਮਾ ਨੇ ਇਹੋ ਜਿਹੀ ਸੋਚ ਬਖਸ਼ੀ ਹੋਈ ਹੈ ਕਿ ਅਸੀਂ ਜੇ ਆਪਣੇ ਕੋਲੇ ਕੁਝ ਹੈਗਾ ਉਹ ਠੀਕ ਆ, ਪਰ ਪਬਲਿਕ
ਅੱਛਾ ਜੀ।
ਗਲਤ ਹੋ ਗਿਆ, ਫਿਰ ਸਾਨੂੰ ਲੱਭ ਕੇ
ਇਹਦੇ ਇੱਕ ਜੀ ਕਿਸੇ ਦਾ
ਤੁਸੀਂ ਐਨਰਜੈਟਿਕ ਹੋ ਜੀ ਇਸ ਵਿੱਚ ਵੀ।
ਮੈਂ ਤਾਂ ਇਹਦਾ ਕਹਿੰਦਾ ਧਿਆਨ ਰੱਖਿਆ ਕਰੋ।
ਹਾਂਜੀ। ਪੁਰਾਣੇ।
ਵੀਰੇ, ਹੁਣ ਬੁਢਾਪਾ ਮੰਨਦੇ ਨਹੀਂ ਕਰੀਏ।
ਤੇ ਡਾਕਟਰ ਰੁਪਿੰਦਰ ਦੇ।
ਹਾਂਜੀ, ਹਾਂਜੀ, ਉਹਨਾਂ ਦੇ ਵਾਈਫ ਨੇ।
ਨਹੀਂ ਹੈ। ਮੈਂ ਗੱਲ ਕਹਿ ਰਿਹਾ ਸੀ, ਸਾਰੀ ਕੁੜੀ ਨੇ।
ਜਿਹੜਾ ਆਪਣਾ ਦਿੱਲੀ ਦਾ ਉਹਦੇ ਬਣੇ ਸੰਗਰੂਰ, ਦਿੱਲੀ
ਦਿੱਲੀ ਮਲਟੀ
ਸਪੈਸ਼ਲਿਟੀ, ਹਾਂ, ਉਹਨਾਂ ਦਾ ਵਾਈਫ
ਹਾਂਜੀ, ਹਾਂਜੀ, ਇਹ ਸਾਰੀ ਆਪ ਹੀ ਅਰੇਂਜ ਕੀਤੀ ਹੈ।
ਹਾਂ, ਅਰੇਂਜ।
ਕੋਈ ਵੀ ਜਿਵੇਂ ਸਨਸਕ੍ਰੀਨਸ ਵਗੈਰਾ, ਲੋਸ਼ਨ, ਫੇਸ ਵਾਸ਼ ਕਾਫੀ ਕਾਸਟਲੀ ਆਉਂਦੇ ਨੇ, ਵੀ ਅਸੀਂ ਸਾਰਿਆਂ ਨੂੰ ਆਪਣਾ ਜਿੰਨਾ ਲੋੜ ਹੈ ਸਭ ਨੂੰ। ਬਾਕੀ ਕਾਸਮੈਟਿਕ ਦੀ ਪ੍ਰੈਕਟਿਸ ਕਰਦੇ ਨੇ, laser hair reduction, botox, fillers.
ਵੈਸੇ ਡਿਊਟੀ ਕਿੱਥੇ ਹੈ?
ਆਹ ਉੱਥੇ ਕੋਲ ਆਪਣੇ ਉਹਦੇ ਸਾਹਮਣੇ ਬਣਾਇਆ।
MGM ਦੇ ਸਾਹਮਣੇ।
MGM ਦੇ ਸਾਹਮਣੇ ਬਣਾਇਆ।
ਕਾਸਮੈਟਿਕ।
MGM ਦੇ ਸਾਹਮਣੇ ਇਹਨਾਂ ਨੇ ਆਪਣਾ ਕਲੀਨਿਕ ਬਣਾਇਆ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ, ਚੱਲਦੇ ਰਹੋ, ਹਮ ਤੁਹਾਡੇ ਸਾਥ ਹੈ।
ਮੈਡੀਕਲ ਕੈਂਪ ਮੈਗਾ ਲਗਾਇਆ ਗਿਆ, ਕੀ ਕਹਿਣਾ?
ਬਹੁਤ ਧੂਰੀ ਵਿਕਾਸ ਮੰਚ ਧੂਰੀ ਨੇ ਐਫਰਟਸ ਕੀਤਾ ਵੀ ਇੱਕ ਐਸਾ ਪ੍ਰੋਗਰਾਮ ਦਿੱਤਾ ਜਾਵੇ ਜਿਹਦੀ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਸਕੇ ਔਰ ਸਿਹਤ ਪੱਖੋਂ ਧਿਆਨ ਰੱਖਦੇ ਹੋਏ ਇਹ ਮੈਗਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਪਰੰਤੂ ਜੋ ਪਰਮਪਿਤਾ ਪਰਮਾਤਮਾ ਦਾ ਹੁਕਮ ਹੁੰਦਾ ਹੈ, ਉਸ ਨੂੰ ਟਾਲਿਆ ਨਹੀਂ ਜਾ ਸਕਦਾ। ਅੱਜ ਬਾਰਿਸ਼ ਦੇ ਕਾਰਨ ਸਾਰਾ ਪ੍ਰੋਗਰਾਮ ਜਿਹੜਾ ਹੈ ਅਪਸੈਟ ਵੀ ਹੋਇਆ, ਪਰੰਤੂ ਫਿਰ ਵੀ ਪ੍ਰਭੂ ਦੀ ਕਿਰਪਾ ਰਹੀ ਕਿ ਅਸੀਂ ਕੁਛ ਨਾ ਕੁਛ ਕਰ ਪਾਏ ਹਾਂ ਔਰ ਜਨਤਾ ਦੇ ਨਾਲ ਜਨਤਾ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਅੱਜ ਦੇ ਕੈਂਪ ਦੇ ਵਿੱਚ ਅੱਠ ਡਾਕਟਰ ਬੁਲਾਏ ਗਏ ਸੀ। ਅੱਠ ਡਾਕਟਰਾਂ ਦੀ ਟੀਮ ਨੇ ਆਪਣੇ ਸ਼ਹਿਰ ਤੇ ਇਲਾਕੇ ਦੇ ਜੋ ਵੀ ਪੇਸ਼ੈਂਟ ਨੇ, ਜਿਨ੍ਹਾਂ ਨੇ ਵੀ ਚੈੱਕਅਪ ਕਰਾਉਣ ਦੀ ਜ਼ਰੂਰਤ ਸਮਝੀ, ਉਹਨਾਂ ਨੂੰ ਫ੍ਰੀ ਮੈਡੀਕਲ ਸੇਵਾ ਦਿੱਤੀ ਗਈ ਔਰ ਫ੍ਰੀ ਦਵਾਈਆਂ ਦਾ ਵੀ ਪ੍ਰੋਗਰਾਮ ਬਣਾ ਕੇ ਦਿੱਤਾ ਗਿਆ ਟੋਟਲ। ਔਰ ਅੱਗੇ ਵਾਸਤੇ ਵੀ ਧੂਰੀ ਵਿਕਾਸ ਮੰਚ ਜਿਹੜਾ ਧੂਰੀ ਹੈ, ਉਹ ਇੱਦਾਂ ਦੀਆਂ ਸੇਵਾਵਾਂ ਦਿੰਦਾ ਰਹੂਗਾ। ਔਰ ਧੂਰੀ ਵਿਕਾਸ ਮੰਚ ਧੂਰੀ ਇੱਕ ਐਸਾ ਮੰਚ ਹੈ ਜਿਹੜਾ ਸ਼ਹਿਰ ਤੇ ਪੂਰੇ ਹਲਕੇ ਧੂਰੀ ਕਾਂਸਟੀਚੁਐਂਸੀ ਦੀ ਆਵਾਜ਼ ਬਣ ਕੇ ਸਰਕਾਰ ਤੱਕ ਆਪਣੇ ਲੋਕਾਂ ਦੀ ਜਿਹੜੀ ਕੋਈ ਵੀ ਮੁਸ਼ਕਲਾਂ ਨੇ, ਕੋਈ ਵੀ ਪ੍ਰੋਬਲਮਾਂ ਨੇ, ਉਹਨਾਂ ਨੂੰ ਤੱਕ ਪਹੁੰਚਾਊਗਾ ਔਰ ਉਹਨਾਂ ਨੂੰ ਸੋਲਵ ਕਰਾਊਗਾ। ਬਹੁਤ ਬਹੁਤ ਧੰਨਵਾਦ।
ਕੀ ਕਹਿਣਾ?
ਧੂਰੀ ਵਿਕਾਸ ਮੰਚ ਵੱਲੋਂ ਅੱਜ ਬਹੁਤ ਹੀ ਸ਼ਲਾਘਾਯੋਗ ਜੋ ਉਪਰਾਲਾ ਕੀਤਾ ਗਿਆ ਕਿ ਵੱਖ-ਵੱਖ ਬਿਮਾਰੀਆਂ ਨੂੰ ਲੈ ਕੇ ਇਹਨਾਂ ਨੇ ਵੱਖ-ਵੱਖ ਬਿਮਾਰੀਆਂ ਦੇ ਡਾਕਟਰ ਇੱਥੇ ਪਹੁੰਚ ਕੇ, ਜਿਨ੍ਹਾਂ ਨੇ ਲੋਕਾਂ ਦਾ ਬਹੁਤ ਵੱਡੀ ਗਿਣਤੀ ਲੋਕਾਂ ਦਾ ਇਲਾਜ ਕੀਤਾ, ਫ੍ਰੀ ਇਲਾਜ, ਫ੍ਰੀ ਚੈੱਕਅਪ, ਫ੍ਰੀ ਦਵਾਈਆਂ ਔਰ ਸਾਰਾ ਸਿਸਟਮ ਇਹ ਵਧੀਆ। ਮੈਂ ਕਹਿੰਦਾ ਕਿ ਇਹਨਾਂ ਕੰਮਾਂ ਤੋਂ ਹੋਰ ਵੀ ਲੋਕਾਂ ਨੂੰ ਸੇਧ ਲੈ ਕੇ ਇਹੋ ਜਿਹੇ ਕੰਮ ਕਰਨੇ ਚਾਹੀਦੇ, ਤਾਂ ਕਿ ਜੋ ਗਰੀਬ ਲੋਕ ਆਪਣਾ ਇਲਾਜ ਨਹੀਂ ਕਰਾ ਸਕਦੇ, ਜੋ ਲੰਮੇ ਸਮੇਂ ਤੋਂ ਬਿਮਾਰੀਆਂ ਜੂਝਦੇ ਰਹਿੰਦੇ ਨੇ, ਉਹਨਾਂ ਨੂੰ ਇੱਕ ਬਹੁਤ ਰਾਹਤ ਮਿਲਦੀ ਹੈ। ਸੋ ਇਸ ਕਰਕੇ ਮੈਂ ਦੁਬਾਰਾ ਫਿਰ ਧੂਰੀ ਵਿਕਾਸ ਮੰਚ ਦਾ ਇਹ ਜੋ ਅੱਜ ਮੈਗਾ ਮੈਡੀਕਲ ਕੈਂਪ ਲਾਇਆ, ਉਹਦਾ ਧੰਨਵਾਦ ਕਰਦਾ ਤੇ ਔਰ ਆਉਣ ਵਾਲੇ ਸਮੇਂ 'ਚ ਵੀ ਇਹੋ ਜਿਹੇ ਸ਼ਲਾਘਾਯੋਗ ਕੰਮ ਕਰਦੇ ਆ।
ਹਾਂਜੀ, ਆਜੋ ਬਾਊ ਜੀ, ਆਜੋ, ਆਜੋ, ਆਜੋ ਦੋਨੋਂ ਨਹੀਂ।
ਇਸ ਚੀਜ਼ ਦਾ ਇਫੈਕਟ ਜ਼ਰੂਰ ਪੈ ਰਿਹਾ, ਬਟ ਫਿਰ ਵੀ ਲੋਕੀ ਵੱਧ ਚੜ੍ਹ ਕੇ ਇਸ ਚੀਜ਼ 'ਚ ਆ ਰਹੇ ਨੇ, ਆਪਣੀ ਟਰੀਟਮੈਂਟ ਲੈ ਰਹੇ ਨੇ, ਹੈ ਨਾ। ਸੋ ਮੈਂ ਡਾਕਟਰ ਰੁਪਿੰਦਰ ਹਾਂ ਜੀ, ਮੇਰਾ ਦਿੱਲੀ ਮਲਟੀ ਸਪੈਸ਼ਲਿਟੀ ਹਸਪੀਟਲ ਹੈ ਤੇ ਮੈਂ ਇੱਕ ਸਰਜਨ ਹਾਂ ਜੀ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਬਾਰਿਸ਼ਾਂ ਦੇ ਮੌਸਮ ਹੈਗੇ ਨੇ, ਇਹਦੇ ਵਿੱਚ ਜਿਹੜਾ ਵੀ ਹੈ ਪਾਣੀ ਜਾਂ ਖਾਣਾ ਪੀਣਾ ਬਿਲਕੁਲ ਆਪਣਾ ਸਾਫ਼ ਰੱਖਿਆ ਜਾਵੇ। ਔਰ ਸਭ ਤੋਂ ਵੱਧ ਇਨਫੈਕਸ਼ਨ ਦੇ ਦਿਨ ਇਹੀ ਨੇ ਜੀ, ਕਿਉਂਕਿ ਜੋ ਬਾਰਿਸ਼ਾਂ ਦਾ ਪਾਣੀ ਹੈ ਉਹ ਨਾਰਮਲ ਪਾਣੀ ਦੇ ਵਿੱਚ ਮਿਲਣ ਦੀ ਸੰਭਾਵਨਾ ਕਿਤੇ ਨਾ ਕਿਤੇ ਇਹ ਚੀਜ਼ਾਂ ਰਹਿੰਦੀਆਂ ਨੇ। ਤੋਂ ਸਾਰੇ ਸਵਸਥ ਰਹਿਣ ਤੇ ਆਪਣਾ ਖਾਣਾ ਪੀਣਾ ਬਿਲਕੁਲ ਸਾਫ਼ ਰੱਖਣ ਤੇ ਮੌਸਮ ਨੂੰ ਥੋੜ੍ਹਾ ਜਿਹਾ ਧਿਆਨ ਚ ਰੱਖਣ।
ਸਰ, ਕੀ ਕਹਿਣਾ ਜਿਹੜਾ ਅੱਜ ਧੂਰੀ ਵਿਕਾਸ ਮੰਚ ਵੱਲੋਂ ਕੈਂਪ ਲਗਾਇਆ ਗਿਆ, ਉਹਦੇ ਬਾਰੇ ਮੈਂ ਪੁੱਛਣਾ ਚਾਹੁੰਦਾ ਵੀ ਕਿਹੋ ਜਿਹਾ ਉਪਰਾਲਾ ਲੱਗਿਆ ਤੁਹਾਨੂੰ ਸਰ?
ਸਰ, ਇੱਕ ਬਹੁਤ ਵਧੀਆ ਉਪਰਾਲਾ ਜੀ। ਦੇਖੋ, ਧੂਰੀ ਦੇ ਲੋਕਾਂ ਵਾਸਤੇ ਤਾਂ ਇੱਕ ਵਧੀਆ ਚੀਜ਼ ਹੈਗੀ ਹੈ ਜੀ, ਹੈ ਨਾ। ਸਾਰੇ ਡਾਕਟਰਸ ਇੱਥੇ ਹੈਗੇ ਨੇ, ਕਈ ਫੋਰਟਿਸ ਦੇ ਐਕਸ ਡਾਕਟਰਸ ਹੈਗੇ ਨੇ, ਸਾਡੇ ਡਾਕਟਰ ਯਸ਼ਪਾਲ ਮੈਡੀਸਨ ਦੇ ਡਾਕਟਰ ਹੈਗੇ ਨੇ, ਉਹ ਵੀ ਪ੍ਰਾਈਮ ਦੇ ਇੰਚਾਰਜ ਸੀਗੇ ਪਹਿਲਾਂ। ਡਾਕਟਰ ਆਸਥਾ ਹੈਗੇ ਨੇ, ਗਾਇਨੋਕੋਲੋਜਿਸਟ ਹੈਗੇ ਨੇ, ਉਹ ਵੀ ਅਪੋਲੋ ਸੀਗੇ, ਹੈ ਨਾ। ਚਲੋ ਖੁਦ ਮੈਂ ਬਿਆਸ ਡੇਰਾ ਦੇ ਵਿੱਚ 2 ਸਾਲ ਲਾਏ ਨੇ, 6 ਸਾਲ ਫੋਰਟਿਸ ਦੇ ਵਿੱਚ ਰਿਹਾ ਜੀ, ਤੇ ਦਿੱਲੀ ਏਮਸ ਦੇ ਵਿੱਚ ਵੀ ਮੈਂ ਉੱਥੇ ਰਿਹਾ। ਤੇ ਡਾਕਟਰ ਆਕਾਸ਼ਦੀਪ ਸਾਡੇ ਆਰਥੋ ਦੇ ਹੈਗੇ ਨੇ, ਤਾਂ ਡੈਂਟਿਸਟ ਡਾਕਟਰ ਦੀਪਿਕਾ ਹੈਗੇ ਨੇ। ਸੋ ਸਾਡੇ ਕੋਲ ਮਲਟੀਪਲ ਡਾਕਟਰਸ ਇਹਨਾਂ ਚੀਜ਼ਾਂ 'ਚ ਆਏ ਨੇ, ਤਾਂ ਇੱਕ ਬਹੁਤ ਵੱਡੀ ਚੀਜ਼ ਨੂੰ ਦੇਣ ਹੈਗੀ।
ਸਰ, ਹੁਣ ਤੱਕ ਕਿੰਨੇ ਕੁ ਪੇਸ਼ੈਂਟ ਦੇਖ ਚੁੱਕੇ ਹੋ ਤੁਸੀਂ?
ਸਰ, ਤਕਰੀਬਨ 50-60 ਪੇਸ਼ੈਂਟ ਤਾਂ ਆਲਮੋਸਟ ਆ ਚੁੱਕੇ ਨੇ। ਕੁਛ ਬਾਰਿਸ਼ਾਂ ਕਰਕੇ ਹੁਣ ਬਾਰਿਸ਼ ਜਿੱਦਾਂ ਰੁਕ ਰਹੀ ਹੈ ਤਾਂ ਹੋਰ ਹੋਰ ਪੇਸ਼ੈਂਟ ਆ ਰਹੇ ਨੇ, ਪਰ ਅਸੀਂ ਸਾਰੇ ਪੇਸ਼ੈਂਟ ਚਾਹਾਂਗੇ ਕਿ ਜਿੰਨੇ ਵੀ ਵੱਧ ਤੋਂ ਵੱਧ ਲੋਕੀ ਆਉਣ ਤੇ ਇਸ ਚੀਜ਼ ਦਾ ਕੈਂਪ ਦਾ ਵੱਧ ਤੋਂ ਵੱਧ ਆਪਣਾ ਲਾਭ ਲੈਣ।
ਇਸੇ ਕੈਂਪ ਕਰਕੇ ਵੀ ਧੂਰੀ ਵਿਕਾਸ ਮੰਚ ਧੰਨਵਾਦ ਦਾ ਪਾਤਰ ਹੈਗਾ ਸਰ ਤੁਹਾਡੇ ਵੱਲੋਂ?
ਬਿਲਕੁਲ ਜੀ, ਬਿਲਕੁਲ ਜੀ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈਗਾ ਜੀ। ਦੇਖੋ, ਸੇਵਾ ਹਰ ਇੱਕ ਦੇ
ਹਿੱਸੇ ਨਹੀਂ ਆਉਂਦੀ।
ਹਿੱਸੇ ਆਉਂਦੀ ਜੀ, ਹੈ ਨਾ, ਬਟ ਉਹਨਾਂ ਨੇ ਬਹੁਤ ਵਧੀਆ ਉਪਰਾਲਾ, ਦੇਖੋ, ਦਵਾਈਆਂ ਵੀ ਸਾਰੀਆਂ, ਚਲੋ ਡਾਕਟਰ ਸਾਡੇ ਵੱਲੋਂ ਵੀ ਤਾਂ ਉਹਨਾਂ ਵੱਲੋਂ ਵੀ ਸਾਰੀਆਂ ਦਵਾਈਆਂ ਜਿੰਨੀਆਂ ਕੋਸ਼ਿਸ਼ ਕੀਤੀ ਕਿ ਟੈਸਟ ਜੋ ਵੱਧ ਤੋਂ ਵੱਧ ਉਹਨਾਂ ਨੂੰ ਉਪਰਾਲਾ ਕਰ ਸਕਦੇ ਸੀ, ਉਹਨਾਂ ਨੇ ਕੀਤਾ ਜੀ। ਸਾਨੂੰ ਇਸ ਚੀਜ਼ ਦਾ ਬਹੁਤ ਵਧੀਆ ਲੱਗਿਆ ਕਿ ਉਹਨਾਂ ਨਾਲ ਸਾਨੂੰ ਵੀ ਧੂਰੀ ਦਾ ਸੇਵਾ ਕਰਨ ਦਾ ਮੌਕਾ ਮਿਲਿਆ। ਠੀਕ ਹੈ ਜੀ।
ਮੈਡੀਕਲ ਕੈਂਪ ਲਗਾਇਆ ਗਿਆ, ਕੀ ਕਹਿਣਾ ਤੁਹਾਡਾ?
ਅੱਜ ਸਿਟੀ ਵਿਕਾਸ ਮੰਚ ਵੱਲੋਂ ਜੋ ਮੈਡੀਕਲ ਚੈੱਕਅਪ ਕੈਂਪ ਲਗਾਇਆ ਸੀ, ਉਹਦੇ ਵਿੱਚ OSD to CM Sukhbir Singh ji ਪਹੁੰਚੇ ਨੇ ਵਿਸ਼ੇਸ਼ ਤੌਰ ਤੇ। ਬੜਾ ਵੱਡਾ ਉਪਰਾਲਾ ਇਹਨਾਂ ਦਾ। ਅਸੀਂ ਆਪਣੇ ਵੱਲੋਂ, ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਮੁਬਾਰਕਬਾਦ ਦਿੰਦੇ ਹਾਂ ਇਹ ਟੀਮ ਨੂੰ, ਕਿਉਂਕਿ ਰੰਗਲਾ ਪੰਜਾਬ ਬਣਾਉਣ ਦੇ ਲਈ ਇਹ ਸਾਰੇ ਧੂਰੀ ਵਾਸੀ ਯੋਗਦਾਨ ਪਾ ਰਹੇ ਨੇ। ਜੋ ਸੀਐਮ ਸਾਹਿਬ ਦਾ ਸੁਪਨਾ, ਹਰ ਇੱਕ ਬੰਦੇ ਦਾ ਕਿਤੇ ਨਾ ਕਿਤੇ ਯੋਗਦਾਨ ਆ। ਉਹ ਜਿਹੜਾ ਧੂਰੀ ਵਿਕਾਸ ਮੰਚ ਆ, ਉਹ ਯੋਗਦਾਨ ਪਾ ਰਿਹਾ। ਮੈਂ ਆਪਣੇ ਵੱਲੋਂ ਔਰ ਸਮੁੱਚੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਜਿੱਥੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਬੜਾ ਵਧੀਆ ਜਿਹੜਾ ਸ਼ਲਾਘਾਯੋਗ ਇਹ ਕਦਮ ਆ।
ਕੀ ਕਹਿਣਾ ਚਾਹੁੰਦੇ ਹੋ ਵੀ ਅੱਗੇ ਵੀ ਇਹੋ ਜਿਹੇ ਕੈਂਪ ਲੱਗਦੇ ਰਹਿਣਗੇ?
ਬਿਲਕੁਲ ਬਿਲਕੁਲ, ਇੱਦਾਂ ਦੇ ਮੈਡੀਕਲ ਚੈੱਕਅਪ ਕੈਂਪ ਲੱਗਣੇ ਚਾਹੀਦੇ ਆ, ਕਿਉਂਕਿ ਅੱਜ ਲੋੜ ਆ ਸਾਡੇ ਪੰਜਾਬ ਨੂੰ ਤੰਦਰੁਸਤ ਬਣਾਉਣ ਦੇ ਲਈ। ਅੱਜ ਜਿੱਥੇ ਪੈਸੇ ਦੀ ਦੌੜ ਦੇ ਵਿੱਚ ਲੋਕ ਆਪੋ ਆਪਣੇ ਬਿਜ਼ਨਸ ਡਿਵੈਲਪਮੈਂਟ ਕਰਨ ਦੇ ਲਈ ਲੋਕ ਯਤਨ ਕਰ ਰਹੇ ਨੇ, ਉੱਥੇ ਧੂਰੀ ਵਿਕਾਸ ਮੰਚ ਆ ਜਿਹੜਾ ਲੋਕਾਂ ਲਈ ਕੁਛ ਕਰ ਰਿਹਾ। ਉਹਨਾਂ ਲੋਕਾਂ ਨੂੰ ਇੱਥੇ ਯਾਦ ਕੀਤਾ ਜਾਂਦਾ ਜਿਹੜੇ ਲੋਕ ਸਮਾਜ ਲਈ ਤੇ ਆਮ ਲੋਕਾਂ ਲਈ ਕੁਛ ਕਰਦੇ ਨੇ, ਉਹ ਕੰਮ ਧੂਰੀ ਵਿਕਾਸ ਮੰਚ ਕਰਦਾ।
ਪਹਿਲਾਂ ਤਾਂ ਸਾਰੇ ਵਿਕਾਸ ਮੰਚ ਦੇ ਸਾਰੇ ਪ੍ਰਧਾਨ ਜੀ ਨੂੰ, ਮੈਂਬਰ ਸਾਹਿਬਾਨ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਵੱਡੀ ਸੇਵਾ ਦਾ ਕੰਮ ਕਰ ਰਹੇ ਨੇ ਇਹ। ਬਹੁਤ ਵੱਡੇ ਸਪੈਸ਼ਲਿਸਟ ਸਾਰੇ ਇੱਥੇ ਡਾਕਟਰ ਆਏ ਨੇ, ਸਾਰੀਆਂ ਦਵਾਈਆਂ ਉਰੇ ਫ੍ਰੀ ਕਰ ਰਹੇ ਨੇ, ਦਿੱਤੀਆਂ ਜਾ ਰਹੀਆਂ ਨੇ। ਸੋ ਸਾਰੇ ਵਿਕਾਸ ਮੰਚ ਦੀ ਜਿਹੜੀ ਵੀ ਸਾਰੀ ਟੀਮ ਹੈ, ਅਸੀਂ ਸਾਡੀ ਸਾਰੀ ਆਮ ਆਦਮੀ ਪਾਰਟੀ ਵੱਲੋਂ ਔਰ ਸਾਡੇ OSD ਸਾਹਿਬ ਆਏ ਨੇ ਅੱਜ ਵਿਸ਼ੇਸ਼ ਤੌਰ ਤੇ ਸਰਦਾਰ ਸੁਖਬੀਰ ਸਿੰਘ ਜੀ, ਔਰ ਸਾਡੀ ਸਾਰੀ ਟੀਮ ਆਈ ਹੈਗੀ, ਸਾਡੇ ਸਾਰੇ ਚੇਅਰਮੈਨ ਸਾਹਿਬ ਆਏ ਨੇਗੇ, ਸਰਦਾਰ ਦਲਵੀਰ ਸਿੰਘ ਢਿੱਲੋਂ ਜੀ, ਰਾਜਵੰਤ ਸਿੰਘ ਘੁੱਲੀ ਜੀ, ਔਰ ਅਸੀਂ ਸਾਰੇ ਜਿੰਨੇ ਵੀ, ਸੋ ਸਾਰੇ ਅਸੀਂ ਇੱਥੇ ਆ ਕੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਬਹੁਤ ਵੱਡੀ ਸੇਵਾ ਦਾ ਕੰਮ ਹੈ ਇਹ ਔਰ ਇਹ ਕੈਂਪ ਇਸ ਤਰ੍ਹਾਂ ਹੀ ਲੱਗਣੇ ਚਾਹੀਦੇ ਨੇਗੇ। ਸੋ ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।